ਅੱਜ ਕੱਲ੍ਹ ਅਗਰ ਗੱਲ ਕੀਤੀ ਜਾਵੇ ਤਾਂ ਸਮਾਜ ਦੇ ਅੰਦਰ ਬਿਰਧ ਆਸ਼ਰਮ ਜਾਂ ਅਨਾਥ ਆਸ਼ਰਮ ਕਈ ਸੰਸਥਾਵਾਂ ਦੇ ਵੱਲੋਂ ਚਲਾਏ ਜਾ ਰਹੇ ਨੇ। ਬਿਰਧ ਆਸ਼ਰਮ ਜਾਂ ਫਿਰ ਅਨਾਥ ਆਸ਼ਰਮ ਜਿਹੜੇ ਨੇ, ਉਹ ਲੋਕਾਂ ਦੇ ਦਾਨ ਦੇ ਸਿਰ ਤੇ ਚੱਲਦੇ ਨੇ। ਲੋਕ ਸੜਕਾਂ ਉੱਤੇ ਤੁਰੇ ਫਿਰਦੇ ਨੇ ਜਾਂ ਫਿਰ ਅਨਾਥ ਨੇ, ਉਹਨਾਂ ਦੀ ਇੱਥੇ ਰੱਖ ਕੇ ਸੇਵਾ ਕੀਤੀ ਜਾਂਦੀ ਹੈ।
ਡੇਢ ਸਾਲ ਹੋ ਗਿਆ ਬਿਰਧ ਆਸ਼ਰਮ ਖੁੱਲ੍ਹੇ ਨੂੰ। ਇਹ ਵੇਖੋ ਸੰਗਤ ਦੇ ਸਹਿਯੋਗ ਨਾਲ ਹੀ ਹੈ, ਕਿਉਂਕਿ ਬੜਾ ਔਖਾ ਵਾ ਜਦੋਂ ਸਟੈਪ ਚੁੱਕਿਆ, ਬਹੁਤ ਜ਼ਿਆਦਾ ਔਖਾ ਹੈ। ਬਹੁਤ ਜ਼ਿਆਦਾ ਇਹੋ ਜਿਹੇ ਕੇਸ ਵੇਖੇ ਜਿਹੜੇ ਲਵਾਰਸ ਪੇਸ਼ੈਂਟ ਤੁਰੇ ਰਹਿੰਦੇ ਆ, ਜਿਹੜੇ ਬੱਚਿਆਂ ਨੂੰ ਸਾਂਭਦੇ ਨਹੀਂ ਆ ਜਾਂ ਬਜ਼ੁਰਗਾਂ ਨੂੰ ਸਾਂਭਦੇ ਨਹੀਂ ਆ। ਆਪਾਂ ਤਾਂ ਚਾਹੁੰਦੇ ਕਿ ਸਾਰੀ ਸੰਗਤ, ਸਾਨੂੰ ਪੈਸੇ ਦੀ ਜ਼ਰੂਰਤ ਨਹੀਂ ਆ, ਮਟੀਰੀਅਲ ਦੀ ਜ਼ਰੂਰਤ ਆ।
ਕੋਈ ਵੀ ਆਪਾਂ ਕੰਮ ਕਰਦੇ ਹਾਂ, ਉਹਦੇ ਵਿੱਚ ਚਾਰ ਪੈਸੇ ਬਚਦੇ ਆ, ਤਾਂ ਆਪਾਂ ਉਹ ਇਹਦੇ ਵਿੱਚ ਲਾਏ ਜਾਣਗੇ, ਆਸ਼ਰਮ ਦੇ ਵਿੱਚ ਲਾਏ ਜਾਣਗੇ।
ਅੱਜ ਕੱਲ੍ਹ ਅਗਰ ਗੱਲ ਕੀਤੀ ਜਾਵੇ ਤਾਂ ਸਮਾਜ ਦੇ ਅੰਦਰ ਬਿਰਧ ਆਸ਼ਰਮ ਜਾਂ ਅਨਾਥ ਆਸ਼ਰਮ ਕਈ ਸੰਸਥਾਵਾਂ ਦੇ ਵੱਲੋਂ ਚਲਾਏ ਜਾ ਰਹੇ ਨੇ। ਇਸੇ ਤਰ੍ਹਾਂ ਦੇ ਇੱਕ ਬਿਰਧ ਅਨਾਥ ਆਸ਼ਰਮ ਦੇ ਕੋਲ ਪਹੁੰਚੇ ਆ, ਜਿਹੜਾ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਘੁਮਾਣ ਦੇ ਨਜ਼ਦੀਕ ਪਿੰਡ ਲੱਦਾ ਮੁੰਡਾ ਵਿਖੇ ਹੈ। ਤਸਵੀਰਾਂ ਤੁਹਾਨੂੰ ਮੈਂ ਦਿਖਾ ਦਿਆਂ, ਤੁਸੀਂ ਦੇਖ ਸਕਦੇ ਹੋ ਕਿ ਬਾਬਾ ਫਤਿਹ ਸਿੰਘ ਅਨਾਥ ਬਿਰਧ ਆਸ਼ਰਮ ਵੈਲਫੇਅਰ ਸੁਸਾਇਟੀ ਵੱਲੋਂ ਇੱਥੇ ਇਹ ਬਿਰਧ ਆਸ਼ਰਮ ਚਲਾਇਆ ਜਾ ਰਿਹਾ ਹੈ। ਸਿਰਫ ਤੁਹਾਨੂੰ ਇਹ ਬਿਰਧ ਆਸ਼ਰਮ ਹੀ ਨਹੀਂ ਅਸੀਂ ਦਿਖਾਣ ਆਏ, ਦਿਖਾਵਾਂਗੇ ਕਿ ਇਸ ਬਿਰਧ ਆਸ਼ਰਮ ਨੂੰ ਚਲਾਉਣ ਵਾਲੇ ਲੋਕਾਂ ਦੇ ਵੱਲੋਂ ਕਿਸ ਤਰੀਕੇ ਨਾਲ ਕੰਮ ਕੀਤਾ ਜਾਂਦਾ ਹੈ, ਕਿਉਂਕਿ ਅਕਸਰ ਹੀ ਦੇਖਿਆ ਜਾਂਦਾ ਹੈ ਕਿ ਬਿਰਧ ਆਸ਼ਰਮ ਜਾਂ ਫਿਰ ਅਨਾਥ ਆਸ਼ਰਮ ਜਿਹੜੇ ਨੇ, ਉਹ ਲੋਕਾਂ ਦੇ ਦਾਨ ਦੇ ਸਿਰ ਤੇ ਚੱਲਦੇ ਨੇ। ਲੋਕਾਂ ਦੇ ਕੋਲ ਅਪੀਲ ਕੀਤੀ ਜਾਂਦੀ ਹੈ ਵੱਖਰੇ ਵੱਖਰੇ ਤਰੀਕਿਆਂ ਦੇ ਨਾਲ ਕਿ ਆਸ਼ਰਮ ਨੂੰ ਜਿਹੜਾ ਦਾਨ ਭੇਜਿਆ ਜਾਵੇ, ਤਾਂ ਕਿ ਇੱਥੇ ਜਿਹੜੇ ਲੋਕ ਰਹਿ ਰਹੇ ਨੇ, ਜਿਨ੍ਹਾਂ ਨੂੰ ਘਰੋਂ ਬੇਘਰ ਕੀਤਾ ਗਿਆ ਹੈ, ਜਾਂ ਫਿਰ ਜਿਹੜੇ ਲੋਕ ਸੜਕਾਂ ਉੱਤੇ ਤੁਰੇ ਫਿਰਦੇ ਨੇ ਜਾਂ ਫਿਰ ਅਨਾਥ ਨੇ, ਉਹਨਾਂ ਦੀ ਇੱਥੇ ਰੱਖ ਕੇ ਸੇਵਾ ਕੀਤੀ ਜਾਂਦੀ ਹੈ। ਪਰ ਇਸ ਬਿਰਧ ਆਸ਼ਰਮ ਦੇ ਵੱਲੋਂ ਆਪਣੇ ਇੱਕ ਵੱਖਰੇ ਹੀ ਤਰੀਕੇ ਨਾਲ ਇਸ ਬਿਰਧ ਆਸ਼ਰਮ ਨੂੰ ਚਲਾਇਆ ਜਾਂਦਾ ਹੈ। ਲੋਕਾਂ ਦੇ ਕੋਲੋਂ ਅਪੀਲ ਕਰਕੇ ਪੈਸੇ ਨਹੀਂ ਮੰਗੇ ਜਾਂਦੇ ਜਾਂ ਫਿਰ ਦਾਨ ਨਹੀਂ ਮੰਗਿਆ ਜਾਂਦਾ। ਇੱਕ ਵੱਖਰਾ ਢੰਗ ਇਹਨਾਂ ਦੇ ਵੱਲੋਂ ਅਪਣਾਇਆ ਗਿਆ ਹੈ, ਜਿਸ ਦੇ ਨਾਲ ਲੋਕਾਂ ਦਾ ਵੀ ਫਾਇਦਾ ਹੁੰਦਾ ਹੈ। ਤਾਂ ਉਸ ਢੰਗ ਤੋਂ ਜਿਹੜੀ ਕਮਾਈ ਹੁੰਦੀ ਹੈ, ਉਹਦੇ ਨਾਲ ਇਹ ਬਿਰਧ ਆਸ਼ਰਮ ਜੋ ਇੱਥੇ ਖੋਲ੍ਹਿਆ ਗਿਆ ਹੈ, ਉਸ ਨੂੰ ਚਲਾਇਆ ਜਾਂਦਾ ਹੈ। ਤੁਹਾਨੂੰ ਮੈਂ ਦਿਖਾ ਦਿਆਂ ਇਸ ਬਿਰਧ ਆਸ਼ਰਮ ਦੀ ਸਾਰੀ ਪਹਿਲਾਂ ਬਿਲਡਿੰਗ, ਤੇ ਤੁਸੀਂ ਦੇਖ ਸਕਦੇ ਹੋ ਕਿ ਇਸ ਬਿਰਧ ਆਸ਼ਰਮ ਦੇ ਅੰਦਰ ਜਿਹੜੇ ਲੋਕ ਰੱਖੇ ਗਏ ਨੇ, ਉਹ ਘਰੋਂ ਬੇਘਰ ਹਨ ਜਾਂ ਫਿਰ ਦਿਮਾਗੀ ਪੱਖੋਂ ਪਰੇਸ਼ਾਨ ਹਨ ਜਾਂ ਫਿਰ ਸਰੀਰਕ ਪੱਖੋਂ ਅੰਗਹੀਨ ਹਨ, ਜਾਂ ਫਿਰ ਜਿਨ੍ਹਾਂ ਦੇ ਘਰ ਦੇ ਉਹਨਾਂ ਨੂੰ ਆਪਣੇ ਕੋਲ ਰੱਖ ਕੇ ਰਾਜੀ ਨਹੀਂ, ਉਹਨਾਂ ਨੂੰ ਇੱਥੇ ਲਿਆ ਕੇ ਰੱਖਿਆ ਜਾਂਦਾ ਹੈ। ਇਸ ਬਿਰਧ ਆਸ਼ਰਮ ਦੀ ਜੋ ਸੇਵਾ ਸੰਭਾਲ ਕਰਦੇ ਨੇ ਬਾਬਾ ਜਗਰੂਪ ਸਿੰਘ ਜੀ, ਉਹ ਸਾਡੇ ਨਾਲ ਮੌਜੂਦ ਨੇ। ਪਹਿਲਾਂ ਤਸਵੀਰਾਂ ਤੁਹਾਨੂੰ ਮੈਂ ਇਸ ਬਿਰਧ ਆਸ਼ਰਮ ਦੀਆਂ ਦਿਖਾਣਾ ਜ਼ਰੂਰੀ ਸਮਝਦਾ ਹਾਂ, ਉਸ ਤੋਂ ਬਾਅਦ ਤੁਹਾਨੂੰ ਉਹ ਅਨੂ- ਅਨੂਠਾ ਤਰੀਕਾ ਵੀ ਦਿਖਾਵਾਂਗਾ ਜਿਸ ਤੋਂ ਇਹ ਲੋਕਾਂ ਦਾ ਵੀ ਫਾਇਦਾ ਕਰਦੇ ਹਨ ਤੇ ਆਪਣੀ ਉਸ ਅਨੂਠੇ ਤਰੀਕੇ ਤੋਂ ਕਮਾਈ ਦੇ ਨਾਲ ਇਸ ਬਿਰਧ ਆਸ਼ਰਮ ਨੂੰ ਚਲਾਉਂਦੇ ਹਨ। ਤੁਸੀਂ ਦੇਖ ਸਕਦੇ ਹੋ ਕਿ ਇਸ ਜਗ੍ਹਾ ਦੇ ਉੱਤੇ ਅੰਦਰ ਤੁਸੀਂ ਦੇਖ ਸਕਦੇ ਹੋ ਕਿਵੇਂ ਇੱਥੇ ਉਹਨਾਂ ਲੋਕਾਂ ਨੂੰ ਰੱਖਿਆ ਗਿਆ ਹੈ ਜਿਹੜੇ ਦਿਮਾਗੀ ਪੱਖੋਂ ਵੀ ਪਰੇਸ਼ਾਨ ਹਨ ਜਾਂ ਫਿਰ ਜਿਨ੍ਹਾਂ ਨੂੰ ਘਰੋਂ ਕੱਢ ਦਿੱਤਾ ਹੈ ਜਾਂ ਫਿਰ ਜਿਨ੍ਹਾਂ ਦਾ ਅੱਗੇ ਪਿੱਛੇ ਕੋਈ ਵੀ ਨਹੀਂ ਹੈ। ਸਾਡੇ ਨਾਲ ਬਾਬਾ ਜਗਰੂਪ ਸਿੰਘ ਜੀ ਨੇ, ਜਿਨ੍ਹਾਂ ਦੇ ਵੱਲੋਂ ਇੱਥੇ ਇਹ ਸੇਵਾ ਅ, ਕੀਤੀ ਜਾ ਰਹੀ ਹੈ। ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਕਦੋਂ ਇਹ ਬਿਰਧ ਆਸ਼ਰਮ ਇੱਥੇ ਖੋਲ੍ਹਿਆ ਗਿਆ ਤੇ ਕਿਵੇਂ ਸੋਚ ਆਈ ਕਿ ਇਸ ਤਰੀਕੇ ਦਾ ਬਿਰਧ ਆਸ਼ਰਮ ਪਿੰਡ ਦੇ ਵਿੱਚ ਖੋਲ੍ਹਿਆ ਜਾਵੇ?
ਇਹ ਜੀ ਡੇਢ ਕੁ ਸਾਲ ਤੋਂ ਹੋ ਗਿਆ, ਡੇਢ ਸਾਲ ਹੋ ਗਿਆ ਬਿਰਧ ਆਸ਼ਰਮ ਖੁੱਲ੍ਹੇ ਨੂੰ, ਕਿਉਂਕਿ ਇੱਕ ਆਪਾਂ ਬਹੁਤ ਕੇਸ, ਕਿਉਂਕਿ ਬਹੁਤ ਜ਼ਿਆਦਾ ਇਹੋ ਜਿਹੇ ਕੇਸ ਵੇਖੇ ਜਿਹੜੇ ਲਵਾਰਸ ਪੇਸ਼ੈਂਟ ਤੁਰੇ ਰਹਿੰਦੇ ਆ, ਜਿਹੜੇ ਬੱਚਿਆਂ ਨੂੰ ਸਾਂਭਦੇ ਨਹੀਂ ਆ ਜਾਂ ਬਜ਼ੁਰਗਾਂ ਨੂੰ ਸਾਂਭਦੇ ਨਹੀਂ ਆ। ਬਜ਼ੁਰਗਾਂ ਦਾ ਜਿਹੜਾ ਕਹਿ ਸਕਦੇ ਪ੍ਰੋਪਰਟੀ ਦੱਬ ਕੇ ਜਿਹੜਾ ਆਪਣਾ ਮਤਲਬ ਕਬਜ਼ਾ ਕਰ ਲੈਂਦੇ ਨੇ, ਉਹਨਾਂ ਵਾਸਤੇ ਮਤਲਬ ਜਿਹੜਾ ਇਹ ਬਜ਼ੁਰਗ ਸਾਰੇ ਜਿਹੜੇ ਆਪਾਂ ਬੱਚੇ ਆ ਜਿਹੜੇ ਆਪਾਂ ਰੋਡ ਤੋਂ ਲੈ ਕੇ ਮੰਦਬੁੱਧੀ ਕਹਿ ਸਕਦੇ ਹਾਂ।
ਤੇ ਕਿੰਨੇ ਇਸ ਵੇਲੇ ਤੁਹਾਡੇ ਕੋਲ ਇਸ ਤਰੀਕੇ ਦੇ ਜੀ ਹੈਗੇ ਆ ਜਿਨ੍ਹਾਂ ਦੀ ਤੁਸੀਂ ਸੇਵਾ ਸੰਭਾਲ ਕਰਦੇ ਹੋ?
ਇਸ ਵੇਲੇ ਸਾਡੇ ਕੋਲ ਪੰਜਾਹ ਦੇ ਲਾਗੇ ਪੇਸ਼ੈਂਟ ਆ, ਬੱਚੇ ਪਾ ਕੇ, ਬਜ਼ੁਰਗ ਪਾ ਕੇ, ਸਾਰੇ ਪੇਸ਼ੈਂਟ ਪਾ ਕੇ।
ਤੇ ਜੇ ਤਸਵੀਰਾਂ ਮੈਂ ਤੁਹਾਨੂੰ ਹੋਰ ਦਿਖਾਣੀਆਂ ਚ- ਚਾਹਾਂ, ਤੁਸੀਂ ਮੇਰੇ ਨਾਲ ਚੱਲ ਕੇ ਦਿਖਾਓ ਕਿ ਕਿਸ ਤਰੀਕੇ ਨਾਲ ਇਸ ਬਿਰਧ ਆਸ਼ਰਮ ਦੇ ਵਿੱਚ ਜਿਹੜੀ ਆ ਤੁਸੀਂ ਸੇਵਾ ਸੰਭਾਲ ਕਰ ਰਹੇ ਹੋ। ਇਹ ਜਿਹੜੇ ਜਿਹੜੇ ਅ, ਕਮਰੇ 'ਚੋਂ ਅਸੀਂ ਨਿਕਲੇ ਆ, ਇੱਥੇ ਜਿਹੜੇ ਹੈਗੇ ਨੇ, ਇਹ ਕਿ- ਕਿਸ ਤਰੀਕੇ ਦੇ ਨੇ ਸਰੀਰ ਪੱਖੋਂ ਸਾਰੇ?
ਇਹ ਸਾਰੇ ਮੰਦਬੁੱਧੀ, ਸਾਰਿਆਂ ਨੂੰ ਆਪਣੀ ਸੋਝੀ, ਲੈਟਰਿੰਗ ਬਾਥਰੂਮ ਉੱਤੇ ਕਰਦੇ ਆ, ਇਹਨਾਂ ਨੂੰ ਰੋਟੀ ਪਾਣੀ ਖਾਣ ਦਾ ਨਹੀਂ ਪਤਾ, ਮਤਲਬ ਮਲ ਮੂਤਰ ਵੀ ਉੱਤੇ ਕਰੀ ਜਾਂਦੇ ਆ।
ਠੀਕ ਹੈ। ਤੇ ਹੋਰ ਕਿਸ ਤਰੀਕੇ ਦੇ ਰਹੇ ਤੁਸੀਂ ਜਿੱਦਾਂ ਬੱਚਿਆਂ ਦੀ ਗੱਲ ਕੀਤੀ ਹੈ?
ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਜੇ ਦਰਬਾਰ ਬਣਾਇਆ ਵਾ ਗੁਰੂ ਸਾਹਿਬ, ਇੱਥੇ ਪ੍ਰਕਾਸ਼ਮਾਨ ਆ। ਇੱਥੇ ਬੱਚਿਆਂ ਨੂੰ ਗੁਰਬਾਣੀ ਸਿਖਾਈ ਜਾਂਦੀ ਹੈ। ਬੱਚੇ ਉਹ ਆ ਜਿਨ੍ਹਾਂ ਨੂੰ ਲੋਕਾਂ ਨੇ ਘਰੋਂ ਛੱਡ ਛੱਡਿਆ ਵਾ ਜਾਂ ਅਨਾਥ ਬੱਚੇ ਕਹਿ ਸਕਦੇ ਆ, ਜਿਨ੍ਹਾਂ ਦੀ ਕੋਈ ਸਾਂਭ ਸੰਭਾਲ ਨਹੀਂ ਕਰਦਾ।
ਠੀਕ ਹੈ।
ਇੱਥੇ ਬੱਚਿਆਂ ਨੂੰ ਲਿਆ ਕੇ ਪੜ੍ਹਾਇਆ ਜਾਂਦਾ ਵਾ ਅਤੇ ਇੱਥੇ ਬੱਚਿਆਂ ਨੂੰ ਗੁਰਬਾਣੀ ਸਿਖਾਈ ਜਾਂਦੀ ਹੈ।
ਤੇ ਫਿਰ ਇਹਨਾਂ ਦੀ ਪੜ੍ਹਾਈ ਦਾ ਖਰਚਾ ਤੇ ਸਾਰਾ ਕੁਛ ਇਹ ਤੁ- ਆਸ਼ਰਮ ਵੱਲੋਂ ਹੀ ਕੀਤਾ ਜਾਂਦਾ?
ਹਾਂਜੀ, ਸਾਰਾ ਆਸ਼ਰਮ ਵੱਲੋਂ ਕੀਤਾ ਜਾਂਦਾ ਹੈ।
ਤੇ ਇਹ ਬਾਬਾ ਜੀ ਫਿਰ ਕਿਸ ਤਰ੍ਹਾਂ ਇਹ ਬੱਚੇ ਤੁਹਾਨੂੰ ਮਿਲਦੇ ਕਿਸ ਤਰ੍ਹਾਂ ਵਾ? ਇਹ ਲੋਕ ਜਿਹੜੇ ਤੁਸੀਂ ਇੱਥੇ ਰੱਖੇ ਆ, ਜਿਨ੍ਹਾਂ ਨੂੰ ਸੰਭਾਲ ਕਰ ਰਹੇ ਹੋ, ਇਹ ਕਿੱਦਾਂ ਮਿਲਦੇ ਤੁਹਾਨੂੰ?
ਕਿਉਂਕਿ ਲੋਕ ਦੱਸਦੇ ਆ ਹੁਣ ਕਈਆਂ ਦੇ ਜਿਹੜੇ ਮਾਪਿਆਂ ਨੇ ਜਿਹੜੇ ਬੱਚੇ ਇੱਥੇ ਘੱਲ ਦਿੱਤੇ ਆ। ਹੁਣ ਇੱਕ ਗੁੜੀਆ ਸਾਡੇ ਕੋਲ ਬੋਲ ਨਹੀਂ ਸਕਦੀ, ਬਸ ਬਾਕੀ ਸਾਰੀ ਠੀਕ ਆ, ਅਤੇ ਉਹਨੂੰ ਘਰੋਂ ਕੱਢਤਾ ਵਾ। ਜਿੱਦਾਂ ਮਤਲਬ ਹੋਰ ਬੱਚੇ ਆ, ਸਾਰੇ ਬੱਚੇ ਜਿਹੜੇ ਉਹ ਸਾਰਿਆਂ ਨੂੰ ਮਾਪੇ ਘਰੋਂ ਕੱਢਦੇ ਆ।
ਜਦੋਂ ਤੁਸੀਂ ਇਹਨਾਂ ਨੂੰ ਲੈ ਕੇ ਆਉਂਦੇ ਹੋ ਇੱਥੇ ਆ ਕੇ, ਤਾਂ ਚਲੋ ਇਹਨਾਂ ਦੇ ਤੁਸੀਂ ਆਪਣੇ ਤਰੀਕੇ ਨਾਲ ਹਾਲਤ ਸੁਧਾਰਦੇ ਹੋ। ਜਦੋਂ ਕਿਤੋਂ ਲੈ ਕੇ ਆਉਂਦੇ ਹੋ ਸੜਕ ਕਿਨਾਰੇ ਹੋ ਜਾਂ ਫਿਰ ਕਿਸੇ ਹੋਰ ਪਿੰਡ ਦੇ ਵਿੱਚੋਂ ਜਾਂ ਫਿਰ ਕਿਸੇ ਘਰ ਦੇ ਵਿੱਚ ਉਹ ਬੰਧੂਆ ਮਜ਼ਦੂਰ ਬਣ ਕੇ ਰਹਿ ਰਿਹਾ ਹੁੰਦਾ, ਤੁਸੀਂ ਉਹਨਾਂ ਨੂੰ ਵੀ ਛੁਡਵਾ ਕੇ ਲਿਆਂਦੇ ਹੋ, ਉਸ ਵੇਲੇ ਉਹਨਾਂ ਦੇ ਹਾਲਾਤ ਕੀ ਹੁੰਦੇ ਉੱਥੇ?
ਉਸ ਵੇਲੇ ਤਾਂ ਬਹੁਤ ਜ਼ਿਆਦਾ ਨਰਕ ਭਰੇ ਹਾਲਾਤ ਹੁੰਦੇ। ਕਈ ਇੱਦਾਂ ਦੇ ਬੰਦੇ ਵੀ ਲੈ ਕੇ ਆਏ ਕਿ ਜਿਹੜੇ ਆਪਣੀ ਲੈਟਰਿੰਗ ਵੀ ਖਾ ਲੈਂਦੇ, ਲੈਟਰਿੰਗ ਤੱਕ ਵੀ ਖਾ ਲੈਂਦੇ। ਇਹੋ ਜਿਹੇ ਪੇਸ਼ੈਂਟ ਵੀ ਸਾਡੇ ਕੋਲ ਹੈਗੇ।
ਪਰ ਬਾਬਾ ਜੀ, ਜਿਸ ਤਰੀਕੇ ਨਾਲ ਮੈਂ ਗੱਲ ਕਰਾਂ ਤੇ ਅੱਜ ਕੱਲ੍ਹ ਪਰਿਵਾਰ ਦੇ ਵਿੱਚ ਇੱਕ ਐਸਾ ਜੀ ਹੋ ਜੇ ਨਾ ਤੇ ਉਹਨੂੰ ਸੰਭਾਲਣਾ ਬੜਾ ਔਖਾ ਹੋ ਜਾਂਦਾ। ਤੁਸੀਂ ਇੱਥੇ ਇੰਨੇ ਲੋਕਾਂ ਨੂੰ ਸੰਭਾਲ ਰਹੇ ਹੋ, ਸਿਰਫ ਮੇਰੇ ਹਿਸਾਬ ਨਾਲ ਤੁਸੀਂ ਜਾਂ ਤੁਹਾਡੇ ਧਰਮ ਪਤਨੀ ਇੱਥੇ ਸੇਵਾ ਕਰ ਰਹੇ ਹੋ।
ਹਾਂਜੀ, ਉਹ ਸਾਰਾ ਹੁਣ ਪਰਿਵਾਰ ਕਿਉਂਕਿ ਚੰਗਾ, ਵਾਈਫ ਵੀ ਚੰਗੀ, ਜਿਹੜੇ ਨਾਲ ਲੱਗ ਕੇ ਜਿਹੜੀ ਸੇਵਾ ਕਰ ਰਹੇ ਆ। ਕਿਉਂਕਿ ਹੁਣ ਆਹ ਬੱਚਾ ਵਾ, ਇਹ ਆਪਾਂ ਜੰਡਿਆਲੇ ਤੋਂ ਲੈ ਕੇ ਆਏ ਆ। ਇਹ ਬੱਚੇ ਦੀਆਂ ਜਿਹੜੀਆਂ ਲੱਤਾਂ ਕੰਮ ਨਹੀਂ ਕਰਦੀਆਂ, ਇਹ ਬੱਚੇ ਨੂੰ ਆਪਣੀ ਸੋਝੀ ਨਾਲ ਲੈਟਰਿੰਗ ਬਾਥਰੂਮ ਇਹਨੇ ਉੱਤੇ ਕਰਨਾ ਵਾ। ਇਹਦੀ ਮਾਤਾ ਇਹਨੂੰ ਛੱਡ ਕੇ ਚਲ ਗਈ, ਇਕੱਲਾ ਵਿਚਾਰਾ ਘਰ ਤੜਫਦਾ ਰਿਹਾ, ਦੋ ਮਹੀਨੇ ਇਕੱਲਾ ਤੜਫਦਾ ਰਿਹਾ। ਅਸੀਂ ਉਹਨੂੰ ਲੈ ਕੇ ਆਏ ਹਾਂ, ਕਿਸੇ ਨੇ ਮਗਰ ਕਾਲ ਨਹੀਂ ਕੀਤੀ ਸਾਡਾ ਬੱਚਾ ਹੈਗਾ ਜਾਂ ਕਿੱਦਾਂ ਵਾ ਕਿੱਦਾਂ ਨਹੀਂ ਹੈ।
ਤੇ ਇਹਨਾਂ ਦਾ ਫਿਰ ਰੋਟੀ ਪਾਣੀ ਵੀ ਸਾਰਾ ਕੁਝ ਇੱਥੇ, ਲੰਗਰ ਕਿੱਦਾਂ ਫਿਰ, ਮਤਲਬ ਲੰਗਰ ਤਿਆਰ ਕਰਨ ਵਾਸਤੇ ਵੀ ਤੁਸੀਂ ਰੱਖੇ ਹੋਏ ਅੱਗੇ?
ਹਾਂਜੀ, ਇੱਥੇ ਬੀਬੀਆਂ ਰੱਖੀਆਂ ਲੰਗਰ ਤਿਆਰ ਕਰਨ ਵਾਸਤੇ ਵੀ ਦੋ ਰੱਖੀਆਂ ਵਾ, ਜਿਹੜੀਆਂ ਮਤਲਬ ਸਵੇਰੇ ਸ਼ਾਮ ਦੁਪਹਿਰ ਜਿਹੜਾ ਪ੍ਰਸ਼ਾਦਾ ਪਾਣੀ ਦਿੰਦੀਆਂ ਨੇ।
ਤੇ ਇਹਨਾਂ ਦੀ ਵੈਸੇ ਸੇਵਾ ਸੰਭਾਲ ਤੇ ਜਿਹੜਾ ਖਰਚਾ ਹੁੰਦਾ ਹੀ ਹੁੰਦਾ ਬਾਬਾ ਜੀ, ਹਨਾ? ਜਿੱਥੇ ਤੁਸੀਂ ਰੱਖਿਆ ਹੋਇਆ ਉੱਥੇ ਲਾਈਟ ਦਾ ਖਰਚਾ ਵਾ, ਟੁੱਟ ਭੱਜ ਦਾ ਖਰਚਾ ਵਾ, ਫਿਰ ਇਹਨਾਂ ਦੀ ਦਵਾਈਆਂ ਦਾ ਖਰਚਾ, ਕੱਪੜਿਆਂ ਦਾ ਖਰਚਾ, ਖਾਣ ਪੀਣ ਦਾ ਖਰਚਾ, ਇਹ ਸਾਰਾ ਫਿਰ ਕਿੱਦਾਂ ਮੈਨੇਜ ਕਰਦੇ ਹੋ ਸਾਰਾ?
ਇਹ ਵੇਖੋ ਸੰਗਤ ਦੇ ਸਹਿਯੋਗ ਨਾਲ ਹੀ ਹੈ, ਕਿਉਂਕਿ ਬੜਾ ਔਖਾ ਵਾ ਜਦੋਂ ਸਟੈਪ ਚੁੱਕਿਆ ਬਹੁਤ ਜ਼ਿਆਦਾ ਔਖਾ ਸੀ। ਅਤੇ ਬਾਕੀ ਗੁਰੂ ਸਾਹਿਬ ਕਿਰਪਾ ਕਰਨ, ਆਪਾਂ ਤਾਂ ਚਾਹੁੰਦੇ ਹਾਂ ਕਿ ਸਾਰੀ ਸੰਗਤ, ਸਾਨੂੰ ਪੈਸੇ ਦੀ ਜ਼ਰੂਰਤ ਨਹੀਂ ਹੈ, ਮਟੀਰੀਅਲ ਦੀ ਜ਼ਰੂਰਤ ਆ। ਵੇਖੋ ਇਹਦੇ ਉੱਤੇ ਟੀਨਾਂ ਵਾਲਾ ਸ਼ੈੱਡ ਪਿਆ, ਅਸੀਂ ਚਾਹੁੰਦੇ ਹਾਂ ਕਿ ਗਰਮੀ ਜ਼ਿਆਦਾ ਵਾ ਤੇ ਉੱਤੇ ਮਤਲਬ ਜਿਹੜਾ ਲੈਂਟਰ ਪੈ ਜੇ, ਜਿਹੜੇ ਮ ਥੱਲੇ ਬਜ਼ੁਰਗ ਰਹਿ ਰਹੇ ਆ ਉਹ ਵਧੀਆ ਤਰੀਕੇ ਨਾਲ ਰਹਿ ਰੱਖ ਸਕਣ।
ਤੇ ਇਹ ਇਸ ਕਮਰੇ ਦੇ ਵਿੱਚ ਫਿਰ ਕਿਹੜੇ ਆ ਬਜ਼ੁਰਗ ਹੈਗੇ?
ਇਹ ਇੱਥੇ ਜਿਹੜੇ ਮਤਲਬ ਜ਼ਿਆਦਾ ਓਲਡ ਏਜ ਕਹਿ ਸਕਦੇ ਬਜ਼ੁਰਗ, ਉਹ ਬਜ਼ੁਰਗ ਆ, ਜਿੱਦਾਂ ਉਹ ਬਜ਼ੁਰਗ ਆ, ਉਹਨਾਂ ਨੂੰ ਆਪਾਂ ਬਟਾਲੇ ਤੋਂ ਲੈ ਕੇ, ਹੁਣ ਉਹ ਇੱਕ ਬਜ਼ੁਰਗ ਆ ਜਿਹਨਾਂ ਨੂੰ ਅੱਖਾਂ ਤੋਂ ਦਿਖਾਈ ਨਹੀਂ ਦਿੰਦਾ। ਆਹ ਬਜ਼ੁਰਗ ਨੂੰ ਅਸੀਂ ਗੋਲਡਨ ਟੈਂਪਲ ਅੰਮ੍ਰਿਤਸਰ ਤੋਂ ਲੈ ਕੇ ਆਏ, ਇਹਨਾਂ ਦੀ ਲੱਤ ਦਾ ਆਪਰੇਟ ਕਰਾਇਆ, ਲੱਤ ਜਿਹੜੀ ਟੁੱਟ ਗਈ ਸੀ, ਚਾਰ ਇਹਦੇ ਵਿੱਚ ਰਾਡਾਂ ਪਈਆਂ ਸੀ।
ਤੇ ਜੇ ਗੱਲ ਕਰਾਂ ਤੇ ਤੁਸੀਂ ਜਦੋਂ ਤੁਸੀਂ ਜਾਂ ਤੁਹਾਡੇ ਧਰਮ ਪਤਨੀ ਇੱਥੇ ਸਾਰੀ ਸੇਵਾ ਨਿਭਾ ਰਹੇ ਆ, ਪਿੰਡ ਵਾਸੀਆਂ ਦਾ ਜਾਂ ਫਿਰ ਹੋਰ ਜਿਹੜੇ ਤੁਹਾਡੇ ਸਾਥੀ ਨੇ ਜਾਂ ਫਿਰ ਨੌਜਵਾਨ ਕੋਈ ਹੋਰ ਪਿੰਡ ਦੇ, ਉਹ ਵੀ ਸਹਿਯੋਗ ਕਰਦੇ ਆ ਤੁਹਾਡੇ?
ਵੇਖੋ, ਇਹ ਤੇ ਸਾਰੇ ਸਹਿਯੋਗ ਕਰਨ ਤਾਂ ਹੀ ਆ, ਤੁਹਾਨੂੰ ਪਤਾ ਪਿੰਡ ਵਾਲੇ ਤਾਂ ਚਾਹੁੰਦੇ ਨਹੀਂ ਕਿ ਇਹ ਚੀਜ਼ ਹੋਏ। ਜਿਹੜੇ ਵੇਖੋ ਨਾਲ ਨੌਜਵਾਨ ਜਿਹੜੇ ਇਹ ਚੀਜ਼ ਨੂੰ ਸਮਝਦੇ ਆ, ਉਹ ਹੀ ਕਰ ਸਕਦੇ ਆ, ਹੋਰ ਤਾਂ ਕੋਈ ਤੁਹਾਨੂੰ ਪਤਾ ਕਰ ਨਹੀਂ ਸਕਦਾ।
ਪਿੰਡ ਵਾਲੇ ਕਿਉਂ ਨਹੀਂ ਚਾਹੁੰਦੇ ਇਹ ਹੋਵੇ? ਕਿਉਂਕਿ ਇਹ ਕੰਮ ਤੇ ਧਰਮ ਦਾ ਕਰ ਰਹੇ ਹੋ ਤੁਸੀਂ, ਵਧੀਆ ਕੰਮ ਕਰ ਰਹੇ ਹੋ, ਸੇਵਾ ਕਰ ਰਹੇ ਹੋ ਲੋਕਾਂ ਦੀ। ਇਹ ਤੇ ਸਾਡੀ ਗੁਰਬਾਣੀ 'ਚ ਵੀ ਲਿਖਿਆ ਕਿ ਸੇਵਾ ਸਭ ਤੋਂ ਮਹਾਨ ਦਰਜਾ ਦਿੱਤਾ ਗਿਆ।
ਕਿਉਂਕਿ ਪਿੰਡ ਵਾਲੇ ਆਂਦੇ ਆ ਜੀ ਇਹ ਦੁਕਾਨਦਾਰੀ ਆ, ਪਰ ਜਿਹੜਾ ਬੰਦਾ ਇੱਥੇ ਆਊਗਾ ਗਰਾਊਂਡ ਲੈਵਲ 'ਤੇ ਆ ਕੇ, ਪੰਜਾਹ ਬੰਦੇ ਸਾਡੇ ਕੋਲ ਡੇਲੀ ਨਵਾਉਣਾ ਧਵਾਉਣਾ, ਇੱਥੇ ਆ ਕੇ ਰਹੇ ਤੇ ਮੈਂ ਉਹਨਾਂ ਦਾ ਕਦੀ ਦੇ ਨਹੀਂ ਦੇ ਸਕੂੰਗਾ ਜੇ ਉਹ ਕਰਕੇ ਵਿਖਾ ਦੇਣ ਮੈਨੂੰ।
ਮਤਲਬ ਤੁਹਾਡੇ ਇਸ ਚੰਗੇ ਰਾਹ 'ਚ ਵੀ ਤੁਹਾਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ।
ਹਾਂਜੀ, ਜ਼ਰੂਰ ਜ਼ਰੂਰ, ਕਿਉਂਕਿ ਇੱਥੋਂ ਤੱਕ ਕਿਹਾ ਕਿ ਇੱਥੇ ਮੰਦਬੁੱਧੀ ਲਿਆ ਕੇ ਸੁੱਟਦੇ, ਇੱਥੇ ਗੰਦ ਪਾ ਤਾ ਵਾ। ਇੱਥੋਂ ਤੱਕ ਵੀ ਹੋ ਗਿਆ ਕਿ ਕਹਿੰਦੇ ਇੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਨਹੀਂ ਹੋਣ ਦੇਣਾ, ਇੱਥੇ ਅਖੰਡ ਪਾਠ ਸਾਹਿਬ ਨਹੀਂ ਹੋਣ ਦੇਣਾ, ਇੱਥੇ ਕੋਈ ਬੇਅਦਬੀ ਕਰ ਦੂਗਾ। ਅਤੇ ਵੇਖੋ ਕੱਲ੍ਹ ਨੂੰ ਜੇ ਕਿਸੇ ਦੇ ਘਰ ਕੋਈ ਮੰਦਬੁੱਧੀ ਜੰਮ ਗਿਆ ਤਾਂ ਉਹ ਦੱਸੋ ਕੀ ਹੋਊਗਾ।
ਜੀ ਬਿਲਕੁਲ, ਇਹਨਾਂ ਦੇ ਵੱਲੋਂ ਬਾਬਾ ਜਗਰੂਪ ਸਿੰਘ ਜੀ ਵੱਲੋਂ ਪਿੰਡ ਦੇ ਵਿੱਚ ਲੱਧਾ ਮੁੰਡਾ 'ਚ ਇਹ ਜਿਹੜਾ ਬਿਰਧ ਅਨਾਥ ਆਸ਼ਰਮ ਹੈ ਉਹ ਚਲਾਇਆ ਜਾ ਰਿਹਾ, ਤੇ ਇੱਥੇ ਮੰਦਬੁੱਧੀ ਵਿਅਕਤੀ ਜਾਂ ਫਿਰ ਜਿਹੜੇ ਬਜ਼ੁਰਗ ਘਰੋਂ ਬੇਘਰ ਨੇ ਉਹਨਾਂ ਨੂੰ ਲਿਆ ਕੇ ਇੱਥੇ ਰੱਖਿਆ ਜਾਂਦਾ ਤੇ ਉਹਨਾਂ ਦੀ ਸੇਵਾ ਸੰਭਾਲ ਕੀਤੀ ਜਾਂਦੀ ਹੈ। ਤਾਂ ਇਹ ਬਿਰਧ ਆਸ਼ਰਮ ਨੂੰ ਚਲਾਉਣ ਦੇ ਲਈ ਜਿਹੜਾ ਹੁਣ ਮੇਨ ਮਕਸਦ ਮੇਰਾ ਇੱਥੇ ਆਉਣ ਦਾ ਸੀ ਤੇ ਤੁਹਾਨੂੰ ਤਸਵੀਰਾਂ ਦਿਖਾਉਣ ਦਾ ਸੀ ਕਿ ਇੱਕ ਅਨੋਖਾ ਤਰੀਕਾ ਜਿਹੜਾ ਹੈ ਇਹਨਾਂ ਵੱਲੋਂ ਅਪਣਾਇਆ ਜਾ ਰਿਹਾ ਹੈ। ਜ਼ਿਆਦਾਤਰ ਜਿਹੜੇ ਆਸ਼ਰਮ ਦੇ ਪ੍ਰਬੰਧਕ ਹੁੰਦੇ ਨੇ ਜਾਂ ਤੇ ਉਹ ਘਰ ਘਰ ਪਹੁੰਚ ਕੇ, ਕਸਬਿਆਂ 'ਚ ਪਹੁੰਚ ਕੇ ਇੱਕ ਸਲਿੱਪ ਕੱਟ ਕੇ ਲੋਕਾਂ ਕੋਲ ਦਾਨ ਲੈਂਦੇ ਨੇ ਜਾਂ ਫਿਰ ਸੋਸ਼ਲ ਮੀਡੀਆ ਦੇ ਜ਼ਰੀਏ ਲੋਕਾਂ ਕੋਲੋਂ ਦਾਨ ਇਕੱਠਾ ਕਰਦੇ ਨੇ, ਪਰ ਇਹਨਾਂ ਦਾ ਜਿਹੜਾ ਅਨੂਠਾ ਤਰੀਕਾ ਹੈ ਲੋਕਾਂ ਨੂੰ ਵੀ ਫਾਇਦਾ ਪਹੁੰਚਾਉਣ ਦਾ ਤੇ ਨਾਲ ਦੀ ਨਾਲ ਉਸ ਦੀ ਕਮਾਈ ਤੋਂ ਆਪਣਾ ਇਹ ਆਸ਼ਰਮ ਚਲਾਉਣ ਦਾ, ਉਹ ਅਨੂਠਾ ਤਰੀਕਾ ਹੈ। ਤੁਸੀਂ ਦੇਖ ਸਕਦੇ ਹੋ ਕਿ ਦਾਨ ਪਾਤਰ ਸਕੀਮ ਇਹਨਾਂ ਦੇ ਵੱਲੋਂ ਸ਼ੁਰੂ ਕੀਤੀ ਗਈ ਹੈ ਤਾਂ ਕਿ ਲੋਕਾਂ ਨੂੰ ਵੀ ਦਾਨ ਦੇਣ ਲੱਗਿਆਂ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ, ਉਹਨਾਂ ਨੂੰ ਵੀ ਕਿਤੇ ਔਖਾ ਨਾ ਲੱਗੇ। ਤਾਂ ਇਸ ਦਾਨ ਪਾਤਰ ਸਕੀਮ ਤੋਂ ਜਿਹੜੀ ਕਮਾਈ ਹੁੰਦੀ ਹੈ ਉਹਦੇ ਨਾਲ ਇਹ ਸਮਾਜਿਕ ਤੌਰ ਤੇ ਜਿਹੜਾ ਬਿਰਧ ਆਸ਼ਰਮ ਖੋਲ੍ਹ ਰੱਖਿਆ ਹੈ, ਸਮਾਜ ਦੇ ਲਈ ਇੱਕ ਵਧੀਆ ਉਪਰਾਲਾ ਕਰ ਰੱਖਿਆ ਹੈ, ਉਹ ਚਲਾਉਣ ਦਾ ਕੰਮ ਕਰਦੇ ਹਨ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਸਕੀਮ ਦੇ ਵਿੱਚ ਦੋ ਤਰ੍ਹਾਂ ਦੀਆਂ ਇਹਨਾਂ ਨੇ ਸਕੀਮਾਂ ਰੱਖੀਆਂ ਨੇ। ਇਹਦੀ ਕਮਾਈ ਤੋਂ ਹੀ ਇਹ ਆਸ਼ਰਮ ਜਿਹੜਾ ਹੈ ਇੱਥੇ ਇਹਨਾਂ ਦੇ ਵੱਲੋਂ ਚਲਾਇਆ ਜਾਂਦਾ ਹੈ। ਤੇ ਇਹ ਸਕੀਮਾਂ ਜਿਹੜੀਆਂ ਨੇ ਇਹਨਾਂ ਦੇ ਵੱਲੋਂ ਪਿੰਡ ਦੇ ਨੌਜਵਾਨਾਂ ਦੇ ਸਹਿਯੋਗ ਦੇ ਨਾਲ ਸ਼ੁਰੂ ਕੀਤੀਆਂ ਗਈਆਂ ਨੇ, ਕਿਉਂਕਿ ਅੱਜ ਕੱਲ੍ਹ ਨੌਜਵਾਨੀ ਦਾ ਦੌਰ ਹੈ ਤਾਂ ਨੌਜਵਾਨ ਜਦੋਂ ਕਿਸੇ ਕੰਮ 'ਚ ਅੱਗੇ ਵੱਧਦੇ ਹਨ ਜਾਂ ਫਿਰ ਆਪਣੀ ਰੁਚੀ ਦਿਖਾਉਂਦੇ ਹਨ ਤਾਂ ਉਸ 'ਚ ਕਾਮਯਾਬੀ ਵੀ ਮਿਲਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਦਾਨ ਪਾਤਰ ਨਾਮ ਤੇ ਇਹਨਾਂ ਨੇ ਦੋ ਸਕੀਮਾਂ ਸ਼ੁਰੂ ਕੀਤੀਆਂ ਨੇ, ਜਿਹੜੀਆਂ ਕਿ ਇੱਕ ਤਾਂ ਬਾਰਾਂ ਮਈ ਨੂੰ ਉਹਦਾ ਰਿਜ਼ਲਟ ਨਿਕਲੇਗਾ, ਇੱਕ ਸਤਾਈ ਜੂਨ ਨੂੰ। ਇਹਦੇ ਵਿੱਚ ਵੱਡੇ ਇਨਾਮ ਰੱਖੇ ਗਏ ਨੇ। ਟਿਕਟ ਸਿਰਫ ਤਿੰਨ ਸੌ ਰੁਪਈਆ ਹੈ। ਤਾਂ ਇਨਾਮ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨੇ। ਥਾਰ ਗੱਡੀ ਹੈ ਫਸਟ, ਹਾਲੈਂਡ ਟਰੈਕਟਰ ਹੈ, ਸਕਾਰਪੀਓ ਗੱਡੀ ਹੈ, ਫਿਰ ਮੋਟਰਸਾਈਕਲ ਹਨ, ਮੋਪੜਾ ਹਨ, ਹੋਰ ਵੀ ਸਮਾਨ ਹੈ। ਤਕਰੀਬਨ ਜੇ ਕਹਿ ਲਿਆ ਜਾਵੇ ਤਾਂ ਇਸ ਸਕੀਮ ਦੇ ਜ਼ਰੀਏ ਜਿੱਥੇ ਇਹ ਲੋਕਾਂ ਨੂੰ ਫਾਇਦਾ ਪਹੁੰਚਾ ਰਹੇ ਨੇ, ਜਿੱਥੇ ਲੋਕਾਂ ਦੇ ਜਿਹੜੇ ਇਨਾਮ ਇਹ ਕੱਢੇ ਜਾਣਗੇ, ਨਾਲ ਦੀ ਨਾਲ ਹੀ ਜਿਹੜੀਆਂ ਇਸ ਸਕੀਮ ਦੇ ਵਿੱਚ ਟਿਕਟਾਂ ਵਿਕਣਗੀਆਂ, ਉਹਨਾਂ ਟਿਕਟਾਂ ਤੋਂ ਜਿਹੜੀ ਕਮਾਈ ਹੋਵੇਗੀ ਉਹਦੇ ਨਾਲ ਇਹ ਆਸ਼ਰਮ ਜਿਹੜਾ ਹੈ ਉਹਦਾ ਖਰਚਾ ਕੀਤਾ ਜਾਵੇਗਾ। ਮੈਂ ਇਸੇ ਕਾਰਨ ਸ਼ੁਰੂਆਤ 'ਚ ਹੀ ਕਿਹਾ ਸੀ ਕਿ ਆਸ਼ਰਮ ਬਹੁਤ ਨੇ ਖੁੱਲ੍ਹੇ ਹੋਏ, ਲੋਕਾਂ ਦੇ ਕੋਲੋਂ ਦਾਨ ਲੈ ਕੇ, ਐਨ ਆਰ ਆਈਆਂ ਦੇ ਕੋਲੋਂ ਦਾਨ ਲੈ ਕੇ ਜਾਂ ਫਿਰ ਸੋਸ਼ਲ ਮੀਡੀਆ ਜ਼ਰੀਏ ਅਪੀਲ ਕਰਕੇ ਲੋਕਾਂ ਕੋਲ ਦਾਨ ਲੈ ਕੇ ਉਹ ਆਸ਼ਰਮ ਚਲਾਏ ਜਾਂਦੇ ਨੇ। ਪਰ ਇਹ ਜਿਹੜਾ ਆਸ਼ਰਮ ਹੈ ਉਹ ਆਪਣੀ ਖੁਦ ਦੀ ਕਮਾਈ ਕੀਤੀ ਤੋਂ ਕਮਾਈ ਜਿਹੜੀ ਹੁੰਦੀ ਹੈ ਉਹਦੇ ਨਾਲ ਇਹ ਆਸ਼ਰਮ ਚੱਲਦਾ ਹੈ। ਤਾਂ ਕਮਾਈ ਦਾ ਸਾਧਨ ਇਹਨਾਂ ਨੇ ਇਸ ਤਰੀਕੇ ਨਾਲ ਕੱਢ ਰੱਖਿਆ ਕਿ ਦਾਨ ਪਾਤਰ ਸਕੀਮਾਂ ਸ਼ੁਰੂ ਕੀਤੀਆਂ ਗਈਆਂ ਨੇ, ਜਿਹਦੇ ਵਿੱਚ ਟਿਕਟਾਂ ਪਾਈਆਂ ਜਾਂਦੀਆਂ। ਤਿੰਨ ਸੌ ਰੁਪਏ ਦੀ ਟਿਕਟ ਹੈ, ਕੋਈ ਵੀ ਆ ਕੇ ਇਹਨਾਂ ਕੋਲੋਂ ਖਰੀਦ ਸਕਦਾ ਹੈ। ਤਾਂ ਉਹ ਟਿਕਟ ਪਾਈ ਤੇ ਅਗਰ ਇਨਾਮ ਨਿਕਲਦਾ ਹੈ ਤਾਂ ਜੋ ਜੋ ਇਨਾਮ ਇਹਨਾਂ ਨੇ ਰੱਖੇ ਹੋਏ ਨੇ, ਤੁਸੀਂ ਦੇਖ ਸਕਦੇ ਹੋ ਕਿ ਸਾਰੀਆਂ ਗੱਡੀਆਂ ਜਿਹੜੀਆਂ ਨੇ ਇਹ ਵੀ ਤੇ ਟਰੈਕਟਰ ਵੀ ਜਾਂ ਫਿਰ ਮੋਪੜ ਮੋਟਰਸਾਈਕਲ ਸਾਰੇ ਹੀ ਇਸ ਦਾਨ ਪਾਤਰ ਸਕੀਮ ਦੇ ਅਧੀਨ ਆਉਂਦੇ ਨੇ। ਤੇ ਇਸ ਬਾਬਾ ਜੀ ਜਗਰੂਪ ਸਿੰਘ ਜੀ ਵੱਲੋਂ ਪਿੰਡ ਦੇ ਨੌਜਵਾਨਾਂ ਦਾ ਸਹਿਯੋਗ ਲੈ ਕੇ ਇਹ ਇੱਕ ਸਕੀਮ ਕੀਤੀ ਗਈ ਹੈ ਸ਼ੁਰੂ, ਜਿਸ ਦੇ ਜ਼ਰੀਏ ਇਹ ਜਿਹੜੀ ਹੈ ਇਹ ਸਾਰਾ ਕਮਾਈ ਕਰਕੇ ਤੇ ਇਸ ਸਮਾਜਿਕ ਕੰਮ ਨੂੰ ਚਲਾਇਆ ਜਾ ਰਿਹਾ ਹੈ। ਗੱਲਬਾਤ ਕਰ ਲੈਣਾ। ਬਾਬਾ ਜੀ, ਇਹ ਸਕੀਮ ਫਿਰ ਕਿੱਦਾਂ ਦਿਮਾਗ 'ਚ ਆਈ? ਕਿਉਂਕਿ ਜ਼ਿਆਦਾਤਰ ਅਸੀਂ ਵੀ ਦੇਖਦੇ ਹਾਂ ਵੀ ਜਦੋਂ ਕਿਸੇ ਕੋਲ ਦਾਨ ਜਾ ਕੇ ਲੈਣਾ ਹੋਵੇ ਤਾਂ ਬੜਾ ਔਖਾ ਹੁੰਦਾ, ਕਹਿੰਦੇ ਮੰਗਣਾ ਸਭ ਤੋਂ ਔਖਾ, ਤੇ ਤੁਸੀਂ ਫਿਰ ਇਹ ਸਕੀਮ ਕਿੱਦਾਂ ਸ਼ੁਰੂ ਕੀਤੀ ਹੈ?
ਵੇਖੋ ਭਾਜੀ, ਹੁਣ ਸਾਡੇ ਕੋਲ ਪੰਜਾਹ ਪੇਸ਼ੈਂਟ ਰਹਿ ਰਹੇ ਆ, ਉਹਦੇ ਵਿੱਚ ਸਾਡੇ ਕੋਲ ਢਾਈ ਤੋਂ ਤਿੰਨ ਲੱਖ ਰੁਪਈਆ ਮਹੀਨੇ ਦਾ ਖਰਚਾ ਆਉਣ ਡਿਆ। ਆਪਾਂ ਬੜੀ ਯਾਰ ਮਤਲਬ ਕੋਸ਼ਿਸ਼ ਕੀਤੀ ਹੈ ਕਿ ਡੋਨੇਸ਼ਨ ਆਊ, ਪਰ ਨਹੀਂ, ਕਿਉਂਕਿ ਲੋਕ ਸਾਥ ਨਹੀਂ ਦਿੰਦੇ। ਅਤੇ ਹੁਣ ਤੁਹਾਨੂੰ ਪਤਾ ਸਾਰੀ ਬਿਲਡਿੰਗ ਸਾਡੀ ਜਿਹੜੀ ਟੀਨਾਂ ਵਾਲੀ ਬਣੀ ਹੋਈ ਆ, ਅਤੇ ਇਹਦੇ ਕਰਕੇ ਆਪਾਂ ਜਿਹੜੀ ਇੱਕ ਦਾਨ ਪਾਤਰ ਸਕੀਮ ਚਲਾਈ ਆ, ਜਿਹੜਾ ਲੋਕਾਂ ਨੂੰ ਫਾਇਦਾ ਹੋ ਸਕੇ ਅਤੇ ਜਿਹੜਾ ਲੋਕਾਂ ਦਾ ਜਿਹੜੀ ਥੋੜ੍ਹੀ ਜਿਹੀ ਡੋਨੇਸ਼ਨ ਆ ਉਹ ਆਸ਼ਰਮ 'ਚ ਲੱਗ ਸਕੇ। ਅਤੇ ਜਿਹੜੀ ਇਹ ਤਾਂ ਦਾਨ ਪਾਤਰ ਸਕੀਮ ਆ, ਇਹਦੇ ਵਿੱਚ ਇੱਕ ਤਿੰਨ ਸੌ ਰੁਪਏ ਦੀ ਇੱਕ ਟਿਕਟ ਆ, ਪੰਜ ਸੌ ਦੀਆਂ ਤਿੰਨ ਟਿਕਟਾਂ ਵਾ, ਅਤੇ ਜਿਹੜੀ ਹਜ਼ਾਰ ਦੀਆਂ ਅੱਠ ਟਿਕਟਾਂ ਵਾ, ਅਤੇ ਦੋ ਹਜ਼ਾਰ ਦੀਆਂ ਵੀਹ ਟਿਕਟਾਂ ਵਾ, ਚਾਲੀ ਹਜ਼ਾਰ ਦੀਆਂ ਪੰਤਾਲੀ ਟਿਕਟਾਂ ਅਤੇ ਪੰਜਾਹ ਹਜ਼ਾਰ ਦੀਆਂ ਸੱਠ ਟਿਕਟਾਂ ਵਾ।
ਮਤਲਬ ਟਿਕਟਾਂ ਦੀ ਵਿਕਰੀ 'ਚ ਵੀ ਤੁਸੀਂ ਸਕੀਮ ਰੱਖਤੀ ਹੈ ਨਾਲ ਵੀ ਲੋਕਾਂ ਨੂੰ ਜ਼ਿਆਦਾ ਔਖਾ ਨਾ ਲੱਗੇ ਟਿਕਟਾਂ ਖਰੀਦਣ।
ਹਾਂਜੀ ਹਾਂਜੀ ਜ਼ਰੂਰ ਭਾਜੀ, ਕਿਉਂਕਿ ਬਾਕੀ ਇਹ ਸੰਗਤ ਦੇ ਰੂਪ ਵਿੱਚ ਕੱਢਿਆ ਜਾਊਗਾ, ਕੋਈ ਇਹਦੇ ਵਿੱਚ ਉਹੋ ਜਿਹਾ ਨਹੀਂ ਆ। ਬਾਕੀ ਜਿਹੜਾ ਵਾ ਨਾਮ ਤੁਸੀਂ ਦੇਖ ਲਏ ਆ, ਬਾਕੀ ਸਾਰੀ ਸੰਗਤ ਦੇ ਮਤਲਬ ਇੱਕ ਵਿਸ਼ਵਾਸ ਪਾਤਰ ਦੇ ਹਿਸਾਬ ਨਾਲ ਕੱਢਿਆ ਜਾਊਗਾ। ਸੰਗਤ ਚਾਹੇ ਤਾਂ ਕੈਸ਼ ਵੀ ਲੈ ਸਕਦੀ ਆ, ਜਿਹਨੇ ਮਤਲਬ ਨਹੀਂ ਮਤਲਬ ਇਸ ਸਕੀਮ ਵਿੱਚੋਂ ਕੋਈ ਮੰਨ ਲਓ ਗੱਡੀ ਲੈਣੀ, ਉਹ ਆਪ ਕੈਸ਼ ਚਾਹੇ ਤਾਂ ਕੈਸ਼ ਵੀ ਦਿੱਤਾ ਜਾਊਗਾ।
ਅੱਛਾ, ਮਤਲਬ ਕਿ ਜੇ ਮੰਨ ਲਓ ਕਿਸੇ ਦੀ ਥਾਰ ਗੱਡੀ ਨਿਕਲ ਆਉਂਦੀ ਆ ਜਾਂ ਸਕਾਰਪੀਓ ਜਾਂ ਟਰੈਕਟਰ ਨਿਕਲ ਆਉਂਦਾ, ਜੇ ਉਹ ਨਾ ਚਾਹਵੇ ਲੈਣਾ ਤੇ ਉਹਦੇ ਮੁੱਲ ਦੇ ਉਹਨੂੰ ਪੈਸੇ ਦੇ ਦਿੱਤੇ ਜਾਣਗੇ?
ਹਾਂਜੀ, ਬਿਲਕੁਲ ਕੈਸ਼ ਵੀ ਦਿੱਤਾ ਜਾਊਗਾ।
ਠੀਕ ਹੈ, ਤੇ ਜਿੱਦਾਂ ਇਹ ਤੁਸੀਂ ਕੱਢੋਗੇ ਜਿੱਦਣ ਸਕੀਮ, ਇਹ ਫਿਰ ਲੋਕਾਂ ਦੇ ਵਿੱਚ ਸਾਰੀਆਂ ਸਾਹਮਣੇ ਪਰਚੀਆਂ ਕੱਢੀਆਂ ਜਾਣਗੀਆਂ?
ਸਾਰੀ ਸੰਗਤ ਦੇ ਵਿੱਚ ਕੱਢੀ ਜਾਊ, ਲਾਈਵ ਕੱਢਿਆ ਜਾਊਗਾ ਜਿੱਦਾਂ ਇਹ ਸਾਰਾ ਜਿਹੜਾ ਦਾਨ ਪਾਤਰ ਸਕੀਮ
ਇਸੇ ਆਸ਼ਰਮ ਦੇ ਵਿੱਚ ਸਥਾਨ ਤੇ ਨਿਕਲੂਗਾ ਜੀ।
ਹੂੰ ਹੂੰ
ਇਸੇ ਸਥਾਨ 'ਤੇ ਨਿਕਲੂ, ਸਤਾਈ ਜੂਨ ਦਿਨ ਐਤਵਾਰ ਨੂੰ ਨਿਕਲੂਗਾ ਜੀ।
ਠੀਕ ਆ, ਤੇ ਇੱਕ ਤੇ ਤੁਹਾਡਾ ਹੋ ਗਿਆ ਬਾਬਾ ਫਤਿਹ ਸਿੰਘ ਅਨਾਥ ਬਿਰਧ ਆਸ਼ਰਮ ਹਨਾ, ਤੇ ਦੂਸਰਾ ਫਿਰ ਸਰਬੱਤ ਦਾ ਭਲਾ ਟਰਸਟ। ਇਹ ਸਰਬੱਤ ਦਾ ਭਲਾ ਟਰਸਟ ਫਿਰ ਕਿੱਦਾਂ?
ਇਹ ਸਰਬੱਤ ਦਾ ਭਲਾ ਆਪਾਂ ਮਤਲਬ ਦੋ ਸੰਸਥਾ ਰਲ ਕੇ ਜਿਹੜੀਆਂ ਕੰਮ ਕਰ ਰਹੀਆਂ ਵਾ, ਅਤੇ ਇੱਕ ਇਹ ਵੀਰ ਆ ਸਰਬੱਤ ਦਾ ਭਲਾ ਤੋਂ, ਇਹ ਵੀ ਮਤਲਬ ਰਲ ਕੇ ਜਿਹੜਾ ਵਾ, ਕਿਉਂਕਿ ਇਹਨਾਂ ਕੋਲ ਵੀ ਜਿੱਦਾਂ ਮੰਨ ਲਓ ਹੁਣ ਕੋਈ ਪਰਿਵਾਰ ਆਉਂਦੇ ਆ ਜਿਹਨਾਂ ਦੇ ਮਕਾਨ ਬਣਨ ਵਾਲੇ ਆ, ਅਤੇ ਕਿੱਥੋਂ ਮੈਂ ਤੁਹਾਨੂੰ ਪਤਾ ਡੋਨੇਸ਼ਨ ਕੋਈ ਦਿੰਦਾ ਨਹੀਂ ਆ, ਅਤੇ ਆਪਾਂ ਇਹ ਇੱਕ ਕੋਸ਼ਿਸ਼ ਕੀਤੀ ਕਿ ਜਿਹੜਾ ਮਤਲਬ ਜੇ ਥੋੜ੍ਹਾ ਬਹੁਤਾ ਦਿੱਤਾ ਸੰਗਤ ਦਾ ਦਸਵੰਧ ਜਿਹੜਾ ਵਾ ਉਹ ਵੀ ਡੋਨੇਸ਼ਨ ਦੇ ਰੂਪ ਵਿੱਚ ਲਾਇਆ ਜਾਏ।
ਹੂੰ ਡੋਨੇਸ਼ਨ ਨਾ ਦੇਣ ਦਾ ਕੀ ਮਕਸਦ ਆ? ਮਤਲਬ ਲੋਕੀ ਕਿਉਂ ਪਰੇਸ਼ਾਨ ਹੋ ਜਾਂਦੇ ਆ, ਤੰਗ ਹੋ ਜਾਂਦੇ ਆ? ਕਿਉਂਕਿ ਜਦ ਕਿ ਦਾਨ ਕਰਨਾ ਸਭ ਤੋਂ ਉੱਤਮ ਚੀਜ਼ ਗਿਣਿਆ ਗਿਆ ਗੁਰਬਾਣੀ ਦੇ ਵਿੱਚ ਵੀ, ਵੀ ਕਿਸੇ ਨੇ ਜੇ ਤੁਹਾਡੇ ਕੋਲ ਹੈਗਾ ਤਾਂ ਜ਼ਰੂਰ ਦਾਨ ਕਰੋ। ਫਿਰ ਲੋਕੀ ਦਾਨ ਕਿਉਂ ਨਹੀਂ ਦਿੰਦੇ? ਇਹਦੇ ਪਿੱਛੇ ਕਾਰਨ ਕੀ ਮੰਨੀਏ ਕਿ ਜ਼ਿਆਦਾ ਇਸ ਤਰੀਕੇ ਦੇ ਬਿਰਧ ਆਸ਼ਰਮ ਖੁੱਲ੍ਹੇ ਗਏ ਨੇ ਜਾਂ ਫਿਰ ਲੋਕਾਂ ਕੋਲ ਜ਼ਿਆਦਾ ਮੰਗ ਕਰਕੇ ਤੇ ਪੈਸੇ ਲਏ ਜਾਂਦੇ, ਜਿਸ ਤੋਂ ਲੋਕੀ ਵੀ ਤੰਗ ਹੋ ਜਾਂਦੇ?
ਕਿਉਂਕਿ ਭਾਅ ਜੀ ਜਿੱਦਾਂ ਇਹਦੇ ਵਿੱਚ ਜ਼ਿਆਦਾ ਫਰੋਡ ਜ਼ਿਆਦਾ ਵਾ, ਕਿਉਂਕਿ ਫਰੋਡ ਜ਼ਿਆਦਾ ਕਹਿ ਸਕਦੇ ਹਾਂ ਜਿੱਥੇ, ਕਿਉਂਕਿ ਰਿਐਲਿਟੀ ਅਸੀਂ ਤਾਂ ਆਉਂਦੇ ਹਾਂ ਕਿ ਕੋਈ ਆ ਕੇ ਵੇਖੇ।
ਹੂੰ
ਅਸੀਂ ਇਹ ਨਹੀਂ ਆਉਂਦੇ ਕਿ ਸਾਨੂੰ ਸਿੱਧਾ ਮਤਲਬ ਕਾਲ ਕਰੋ, ਸੇਵਾ ਚਾਹੀਦੀ। ਅਸੀਂ ਆਉਂਦੇ ਸਾਨੂੰ ਸਮਾਨ ਦੀ ਜ਼ਰੂਰਤ, ਅਸੀਂ ਪੈਸੇ ਦੀ ਮੰਗ ਨਹੀਂ ਕਰਦੇ।
ਜੀ ਬਿਲਕੁਲ, ਤੁਸੀਂ ਦੇਖਿਆ ਕਿ ਇਸ ਇੱਕ ਸਕੀਮ ਦੇ ਨਾਲ ਸਰਬੱਤ ਦਾ ਭਲਾ ਟਰਸਟ ਦੇ ਵੀ ਸਾਡੇ ਨਾਲ ਇੱਥੇ ਮੌਜੂਦ ਨੇ। ਭਾਜੀ, ਕਿਵੇਂ ਮਤਲਬ ਸੋਚ ਆਈ ਦਿਮਾਗ 'ਚ ਕਿ ਇਸ ਤਰੀਕੇ ਨਾਲ ਵੀ ਅਸੀਂ ਕੰਮ ਕਰਕੇ ਤੇ ਇਹ ਸਮਾਜਿਕ ਤੌਰ ਤੇ ਜਿਹੜੇ ਆਸ਼ਰਮ ਨੇ ਚਲਾਏ ਜਾ ਸਕਦੇ?
ਦੇਖੋ ਜੀ, ਅੱਜ ਕੱਲ੍ਹ ਹਰ ਕਿਸੇ ਦੀ ਜ਼ਰੂਰਤ ਆ ਕਿ ਗੱਡੀ ਸਾਡੇ ਕੋਲ ਹੋਵੇ, ਸਾਡੇ ਕੋਲ ਮੋਟਰਸਾਈਕਲ ਹੋਵੇ, ਕਾਰ ਹੋਵੇ, ਕੁਛ ਵੀ ਹੋਵੇ, ਹੈ ਨਾ। ਤਾਂ ਕੋਈ ਗਰੀਬ ਬੰਦਾ ਜਿਹੜਾ ਹੈਗਾ ਗਾ ਉਹ ਲੈ ਨਹੀਂ ਸਕਦਾ। ਹੁਣ ਜਿਵੇਂ ਮੰਨ ਲਓ ਤਿੰਨ ਸੌ ਰੁਪਈਏ ਦੇ ਵਿੱਚ ਜੇ ਕਿਸੇ ਵੀਰ ਨੂੰ, ਗਰੀਬ ਨੂੰ ਥਾਰ ਨਿਕਲਦੀ ਆ, ਠੀਕ ਹੈ, ਤਾਂ ਉਹਦਾ ਜਿਹੜਾ ਮੰਨ ਲਓ ਤੁਸੀਂ ਆਪਾਂ ਸਾਰੀ ਜਿਹੜੀ ਸੰਗਤ ਹੋਊਗੀ, ਸਾਰੇ ਡੋਨੇਸ਼ਨ ਜਿਹੜੀ ਹੋਊਗੀ ਉਹਨਾਂ ਦੀ, ਕਿਸੇ ਘਰੇ ਜਾਂਦੀ ਖੁਸ਼ੀਆਂ ਜਾਂਦੀਆਂ, ਤਾਂ ਉਹ ਸਾਰੇ ਸੰਗਤ ਦੇ ਸਹਿਯੋਗ ਦੇ ਵਿੱਚ ਹੀ ਹੁੰਦੀਆਂ ਜੀ। ਤਾਂ ਉਸੇ ਤਰ੍ਹਾਂ ਜੇ ਕੋਈ ਪੈਸਾ ਬਚਦਾ ਜੀ ਆਪਾਂ ਨੂੰ, ਕੋਈ ਵੀ ਆਪਾਂ ਕੰਮ ਕਰਦੇ ਹਾਂ, ਉਹਦੇ ਵਿੱਚੋਂ ਚਾਰ ਪੈਸੇ ਬਚਦੇ ਆ, ਤਾਂ ਆਪਾਂ ਉਹ ਇਹਦੇ ਵਿੱਚ ਲਾਏ ਜਾਣਗੇ, ਆਸ਼ਰਮ ਦੇ ਵਿੱਚ ਲਾਏ ਜਾਣਗੇ। ਅਤੇ ਛੱਤ ਪੈਣ ਵਾਲੀ ਹੈ, ਜਿੱਦਾਂ ਤੁਸੀਂ ਦੇਖਿਆ ਹੀ ਸਾਰਾ ਪਹਿਲਾਂ ਵੀਡੀਓ ਸ਼ਾਰਟ ਹੈਗੇ ਨੇ। ਤਾਂ ਇਹ ਚੀਜ਼ ਇੱਕ ਸੋਚ ਸੀਗੀ ਵੀ ਚਲੋ ਵੀ ਆਪਾਂ ਵੀ ਕੰਮ ਕਰਨਾ ਹੈ, ਅਤੇ ਕਾਫੀ ਮੰਨ ਲਓ ਕਈ ਇੱਦਾਂ ਦੇ ਘਰ ਹੈਗੇ ਜਿਨ੍ਹਾਂ ਦੇ ਆਪਾਂ ਘਰ ਕੋਠੇ ਪੈਣ ਵਾਲੇ ਨੇ ਹੈਗੇ ਨਾ, ਉਹਨਾਂ ਦੀ ਹੈਲਪ ਕਰਨੀ ਹੈ। ਤਾਂ ਪਰ ਲੇਕਿਨ ਕਿਸੇ ਪਾਸੋਂ ਡੋਨੇਸ਼ਨ ਕਿਸੇ ਪਾਸਿਓਂ ਨਹੀਂ ਆ ਰਹੀ ਜੀ, ਅਤੇ ਕੋਈ ਕੰਮ ਵੀ ਤੁਹਾਨੂੰ ਪਤਾ ਹੀ ਹੈ ਕਿ ਆਪਦੇ ਪੱਲਿਓਂ ਕੋਈ ਇੰਨਾ ਬੰਦਾ ਕਰ ਨਹੀਂ ਸਕਦਾ ਜੀ। ਅਤੇ ਫਿਰ ਇਹ ਸੀਗਾ ਕਿ ਸਾਰਾ ਇੱਕ ਤਾਂ ਵੀ ਸਾਰਿਆਂ ਦੇ ਸਾਹਮਣੇ ਹੋਊਗਾ ਜੋ ਵੀ ਹੋਊਗਾ, ਠੀਕ ਹੈ ਜੀ।
ਤੁਸੀਂ ਤੁਸੀਂ ਤੇ ਇੱਕ ਤੇ ਸਕੀਮ ਜਿਹੜੀ ਚਲਾਈ ਹੈ ਤੇ ਚਲਾਈ ਚਲਾਈ ਹੈ, ਜਿਹੜੀ ਬਾਬਾ ਜੀ ਨੇ ਮੈਨੂੰ ਗੱਲ ਦੱਸੀ ਕਿ ਟਿਕਟਾਂ ਦੇ ਵਿੱਚ ਵੀ ਤੁਸੀਂ ਸਕੀਮ ਚਲਾਤੀ ਹੈ। ਇਹ ਤਿੰਨ ਸੌ ਰੁਪਏ ਦੀ ਇੱਕ ਟਿਕਟ ਆ, ਜੇ ਕੋਈ ਹਜ਼ਾਰ ਦਾ ਹਜ਼ਾਰ ਰੁਪਈਆ ਦਾ ਖਰਚਦਾ ਤੇ ਉਹਨੂੰ ਤੁਸੀਂ ਕਿੰਨੀਆਂ ਟਿਕਟਾਂ ਦੇ ਦਿੰਦੇ ਹੋ?
ਹਾਂਜੀ, ਟਿਕਟਾਂ ਦੇ ਵਿੱਚ ਵੀ ਹੈ ਜੀ। ਜੀ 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 ਹਜ਼ਾਰ ਦੇ ਵਿੱਚ ਅੱਠ ਟਿਕਟਾਂ ਜੀ। ਉਹਦੇ ਵਿੱਚ ਤੁਹਾਨੂੰ ਮੈਂ ਦੱਸਦਾ Scheme ਕੀ ਹੈ ਜੀ। ਜਿੱਦਾਂ ਕਿ ਆਪਣਾ ਹੁਣ ਮੰਨ ਲਓ ਆਹ ਦਾਨ ਪਾਤਰ ਸਕੀਮ ਦੇ ਵਿੱਚ ਜਿਹੜਾ ਮਿੰਨੀ ਡਰਾ ਜੀ, ਇਹਨੂੰ ਆਪਾਂ ਫ੍ਰੀ ਦੇ ਵਿੱਚ ਕਹਿ ਰਹੇ ਹਾਂ ਜੀ। ਜਿਹੜਾ ਮੰਨ ਲਓ ਤਿੰਨ ਸੌ ਰੁਪਏ ਦਾ ਕੂਪਨ ਪਾਉਂਦਾ ਜੀ, ਉਹਨੂੰ ਆਪਾਂ ਮੇਨ ਡਰਾ ਜਿਹੜਾ ਸਤਾਈ ਜੂਨ ਨੂੰ ਨਿਕਲਣਾ, ਜਿਹਦੇ ਵਿੱਚ ਥਾਰ ਗੱਡੀ ਹੈ, ਜਿਹਦੇ 'ਚ ਆਪਣੇ ਨਾਮ ਨੇ ਸਾਰੇ ਜੀ, ਉਹਦਾ ਟਿਕਟ ਮਿਲੂਗਾ। ਜੇ ਆਪਾਂ ਨੂੰ ਕੋਈ ਪੰਜ ਸੌ ਰੁਪਏ ਦੇ ਕੂਪਨ ਪਾਊਗਾ ਜੀ, ਉਹਨੂੰ ਦੋ ਤਾਂ ਟਿਕਟਾਂ ਮਿਲਣਗੀਆਂ ਵੱਡੇ ਡਰਾ ਦੀਆਂ ਜੀ, ਜਿਹੜਾ ਸਤਾਈ ਜੂਨ ਨੂੰ ਨਿਕਲਣਾ ਜੀ। ਇੱਕ ਡਰਾ ਹੈਗਾ ਮਿੰਨੀ ਡਰਾ ਜਿਹੜਾ ਬਾਰਾਂ ਜੂਨ ਨੂੰ ਕੱਢਣਾ, ਜਿਹਦੇ ਵਿੱਚ ਆਪਾਂ ਚਾਰਜ ਵਾਲੀ ਸਕੂਟਰੀ ਹੈ ਜੀ, ਜਾਂ ਤੁਸੀਂ ਏਸੀ ਲੈ ਸਕਦੇ ਹੋ ਡੇਢ ਟਨ ਦਾ ਜੀ। ਦੂਜੇ ਨਾਮ 'ਚ ਹੈਗੀ ਐਲ ਈ ਡੀ ਤਰਤਾਲੀ ਇੰਚੀ, ਤੀਜੇ ਨਾਮ 'ਚ ਐਂਡਰੋਇਡ ਫੋਨ ਆ ਤੇ ਦਸ ਸਰਪ੍ਰਾਈਜ਼ ਆ ਜੀ। ਮਤਲਬ ਟੋਟਲ ਤੇਰਾਂ ਨਾਮ ਦੇਣੇ ਆ ਜੀ, ਠੀਕ ਹੈ। ਜੇ ਕੋਈ ਜ਼ਿਆਦਾ ਟਿਕਟਾਂ
ਇਹ ਜਿਹੜੇ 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 ਇਨਾਮ ਤੁਸੀਂ ਰੱਖੇ ਹੋਏ ਆ, ਟੋਟਲ ਇਹਨਾਂ ਦੀ ਗਿਣਤੀ ਕਿੰਨੀ ਹੈ, ਕਿੰਨੇ ਇਨਾਮ ਨਿਕਲਣਗੇ?
ਟੋਟਲ ਨਾਮ ਆਪਣੀ ਸਾਰੀ ਮਤਲਬ ਮਿੰਨੀ ਟਰਾਲੇ ਵਗੈਰਾ ਪਾ ਕੇ ਸੌ ਤੋਂ ਪਲੱਸ ਹੋ ਜਾਣਗੇ ਜੀ।
ਸੌ ਤੋਂ ਪਲੱਸ ਇਨਾਮ ਨਿਕਲੇ।
ਜੀ
ਤੇ ਇਹ ਇਨਾਮ ਵਾਕਈ ਗਰੰਟੀ ਸ਼ੁਦਾ ਵਾ ਕਿ ਨਿਕਲਣਗੇ?
ਗਾਰੰਟੀ ਸ਼ੁਦਾ ਹੀ ਇਸੇ ਸਥਾਨ ਤੇ ਨਿਕਲਣਗੇ ਜੀ, ਬਾਬਾ ਹਨਾ ਫਤਿਹ ਸਿੰਘ ਆਸ਼ਰਮ ਵਿੱਚ ਜਦੋਂ ਮਰਜ਼ੀ ਕੋਈ ਆ ਸਕਦਾ ਜੀ। ਇੱਥੇ ਆ ਕੇ ਕੂਪਨ ਪਾਉਣਾ ਕੂਪਨ ਪਾ ਲਓ। ਜਿਹੜਾ ਸਤਾਈ ਜੂਨ ਨੂੰ ਪੰਜ ਵਜੇ ਸ਼ਾਮ ਨੂੰ ਲਾਈਵ ਨਿਕਲੂਗਾ। ਜਿਹੜੇ ਵੀ ਸੰਗਤ ਆਉਣਾ ਚਾਹੁੰਦੀ ਹੈ, ਖੁੱਲ੍ਹਾ ਸੱਦਾ ਜੀ। ਖਾਣ ਪੀਣ ਦਾ ਲੰਗਰ ਵਗੈਰਾ ਸਭ ਕੁਝ ਲੱਗੂਗਾ ਜੀ ਇੱਥੇ, ਠੀਕ ਹੈ। ਆਪਦੀ ਆ ਕੇ ਪਰਚੀਆਂ ਬਾਕਸ 'ਚ ਪਾ ਕੇ ਆਪ ਹੀ ਚੁੱਕ ਸਕਦੇ ਆ ਜੀ। ਜਿਹਨੂੰ ਨਿਕਲੂਗਾ ਉਹਨੂੰ ਇਨਾਮ ਮਿਲੂਗਾ ਜੀ।
ਜੀ ਬਿਲਕੁਲ, ਇਹ ਇੱਕ ਵਧੀਆ ਉਪਰਾਲਾ ਕੀਤਾ ਜਾ ਰਿਹਾ ਸਮਾਜਿਕ ਤੌਰ ਤੇ ਇਸ ਆਸ਼ਰਮ ਨੂੰ ਚਲਾਉਣ ਦੇ ਲਈ। ਭਾਜੀ, ਕਿਸ ਤਰੀਕੇ ਦਾ ਲੱਗਦਾ ਤੁਹਾਨੂੰ ਇਹ ਉਪਰਾਲਾ ਸਾਰਾ? ਕਿਉਂਕਿ ਜਗ੍ਹਾ ਜਗ੍ਹਾ ਤੇ ਤੇ ਦਾਨ ਪਾਤਰ ਗੁਰਦੁਆਰਾ ਸਾਹਿਬ ਜਾਂ ਫਿਰ ਇਸ ਤਰ੍ਹਾਂ ਦੇ ਸਮਾਜਿਕ ਕੰਮ ਹੋ ਰਹੇ ਆ, ਪਰ ਉਹ ਇੱਕ ਦਾਨ ਦੇ ਨਾਲ ਚੱਲਦੇ ਆ। ਪਰ ਜਿਸ ਤਰੀਕੇ ਨਾਲ ਇਹਨਾਂ ਨੇ ਇਹ ਸਕੀਮ ਕੱਢੀ ਆ, ਨਾ ਤਾਂ ਕਿਸੇ ਨੂੰ ਔਖਾ ਹੁੰਦਾ ਦੇਣ ਲੱਗਿਆਂ, ਕਿਉਂਕਿ ਅਗਲੇ ਨੂੰ ਵੀ ਹੁੰਦਾ ਕਿ ਮੇਰਾ ਇਨਾਮ ਨਿਕਲੂਗਾ ਤੇ ਉਸੇ ਇਨਾਮ ਦੀ ਕਮਾਈ ਤੋਂ ਆਸ਼ਰਮ ਵੀ ਚੱਲੇਗਾ।
ਹਾਂਜੀ, ਵੇਖੋ ਜੀ, ਕਈਆਂ ਦੀ ਜ਼ਰੂਰਤ ਵਾ, ਕਈਆਂ ਨੂੰ ਹੁੰਦਾ ਵੀ ਆਪਾਂ ਗੱਡੀ ਲੈਣੀ ਆ ਅਤੇ ਗੱਡੀ ਮਿਲਦੀ ਨਹੀਂ, ਸਾਰੀ ਜ਼ਿੰਦਗੀ ਜੁੜਦੀ ਨਹੀਂ ਗੱਡੀ। ਅਤੇ ਇਹ ਇਹਨਾਂ ਨੇ ਸਕੀਮ ਚਲਾਈ ਹੈ ਤਿੰਨ ਸੌ 'ਚ ਇੱਕ ਡਰਾ, ਇੱਕ ਤਿੰਨ ਸੌ 'ਚ ਗੱਡੀ ਵੀ ਨਿਕਲ ਸਕਦੀ ਹੈ, ਇਹਦਾ ਨਾਮ ਦਾ ਸੇਵਾ ਸੇਵਾ ਵੀ ਜਾਊਗੀ ਅਤੇ ਨਾਮ ਵੀ ਨਿਕਲੂਗਾ ਜੀ।
ਜੀ ਬਿਲਕੁਲ, ਕਿਤੇ ਨਾ ਕਿਤੇ ਇੱਕ ਵਧੀਆ ਉਪਰਾਲਾ ਜਿਹੜਾ ਹੈ ਇਸ ਬਿਰਧ ਆਸ਼ਰਮ ਦੇ ਪ੍ਰਬੰਧਕਾਂ ਵੱਲੋਂ ਕੀਤਾ ਗਿਆ ਹੈ, ਤਾਂ ਕਿ ਕਿਸੇ ਕੋਲੋਂ ਜਾ ਕੇ ਡੋਨੇਸ਼ਨ ਮੰਗਣੀ ਨਾ ਪਵੇ, ਕਿਉਂਕਿ ਡੋਨੇਸ਼ਨ ਮੰਗਣੀ ਵੀ ਔਖੀ ਹੁੰਦੀ ਹੈ ਤੇ ਅਗਲੇ ਨੂੰ ਦੇਣੀ ਵੀ ਕਿਸੇ ਵੇਲੇ ਔਖੀ ਲੱਗਦੀ ਹੈ। ਤਾਂ ਇਸ ਤਰੀਕੇ ਨਾਲ ਇਹਨਾਂ ਨੇ ਇਹ ਇੱਕ ਸਕੀਮ ਕੱਢੀ ਹੈ, ਜਿਹਦੇ ਵਿੱਚ ਇਹਨਾਂ ਸਕੀਮ ਦਾ ਨਾਂ ਦਾਨ ਪਾਤਰ ਸਕੀਮ ਰੱਖੀ ਹੈ। ਇਹਦੇ ਵਿੱਚ ਜਿਹੜਾ ਬੰਦਾ ਤਿੰਨ ਸੌ ਰੁਪਏ ਦੀ ਟਿਕਟ ਖਰੀਦੇਗਾ, ਉਸ ਦਾ ਵੀ ਇਨਾਮ ਨਿਕਲ ਸਕਦਾ ਹੈ ਤੇ ਦੂਸਰੇ ਪਾਸੇ ਇਸ ਦੀ ਕਮਾਈ ਤੋਂ ਕੋਈ ਬੁਰੇ ਕੰਮ ਵਾਸਤੇ ਨਹੀਂ ਇਸਤੇਮਾਲ ਹੋਣੀ, ਚੰਗੇ ਭਲੇ ਕੰਮ ਲਈ ਇਸਤੇਮਾਲ ਹੋਣੀ ਹੈ, ਤਾਂ ਕਿ ਇਸ ਆਸ਼ਰਮ ਦੀ ਜਿਹੜੀ ਖਰਚਾ ਹੈ ਉਹ ਇਸ ਕਮਾਈ ਤੋਂ ਚਲਾਇਆ ਜਾ ਸਕੇਗਾ। ਜ਼ਰੂਰਤ ਹੈ ਐਸੇ ਉਪਰਾਲੇ ਕਰਨ ਦੀ ਜਿਨ੍ਹਾਂ ਦੇ ਨਾਲ ਲੋਕਾਂ ਨੂੰ ਵੀ ਮੁਸ਼ਕਲ ਨਾ ਹੋਵੇ ਤੇ ਸਮਾਜਿਕ ਤੌਰ ਤੇ ਵਿਲੱਖਣਤਾ ਦੇ ਤੌਰ ਤੇ ਇਸ ਤਰੀਕੇ ਦੇ ਸਮਾਜਿਕ ਕੰਮ ਵੀ ਹੋ ਸਕਣ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਭੋਪਾਲ ਸਿੰਘ, Living India News, ਗੁਰਦਾਸਪੁਰ, ਕਸਬਾ ਘੁਮਾਣ, ਪਿੰਡ ਲੱਦਾ ਮੁੰਡਾ।